ਉਧਰੋਂ ਝੁੱਗਾ ਚੱਕਿਆ ਦੂਜੀ ਪਾਰਟੀ 'ਚ, ਦੂਜੀ 'ਚੋਂ ਝੁੱਗਾ ਚੱਕਿਆ ਦੂਜੀ ਪਾਰਟੀ 'ਚ। ਪੰਜ ਸਾਲ ਉਧਰੋਂ ਲੁੱਟਦੇ ਨੇ, ਫਿਰ ਪੰਜ ਸਾਲ ਉਧਰੋਂ ਲੁੱਟਦੇ ਨੇ, ਲੁੱਟਣਾ ਬੰਦ ਨਹੀਂ ਕਰਦੇ।
ਤੇ ਪੰਜਾਬ ਭਰ ਵਿੱਚ ਭਾਜਪਾ ਉਮੀਦਵਾਰਾਂ ਦਾ ਵਿਰੋਧ ਲਗਾਤਾਰ ਜਾਰੀ ਹੈ। ਕਿਸਾਨਾਂ ਵੱਲੋਂ ਵੱਡੀ ਪੱਧਰ ਤੇ ਭਾਜਪਾ ਉਮੀਦਵਾਰਾਂ ਖਿਲਾਫ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਜਿੱਥੇ ਵੀ ਭਾਜਪਾ ਦੇ ਉਮੀਦਵਾਰ ਪਹੁੰਚਦੇ ਨੇ, ਉੱਥੇ ਹੀ ਕਿਸਾਨ ਪਹੁੰਚ ਜਾਂਦੇ ਨੇ ਅਤੇ ਉਹਨਾਂ ਦਾ ਵਿਰੋਧ ਕਰਦੇ ਨੇ। ਤਾਜ਼ਾ ਤਸਵੀਰਾਂ ਪਟਿਆਲਾ ਦੇ ਪਾਤੜਾਂ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਭਾਜਪਾ ਉਮੀਦਵਾਰ ਪ੍ਰਨੀਤ ਕੌਰ ਦਾ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ ਹੈ।
BJP ਨੂੰ ਦਫਾ ਕਰੋ, ਦਫਾ ਕਰੋ, ਦਫਾ ਕਰੋ। ਲੀਡਰਾਂ ਨੂੰ ਦਫਾ ਕਰੋ, ਦਫਾ ਕਰੋ, ਦਫਾ ਕਰੋ। ਦੀ ਕਾਤਲ ਸਰਕਾਰ ਮੁਰਦਾਬਾਦ।
ਪਟਿਆਲਾ ਤੋਂ ਭਾਜਪਾ ਦੇ ਉਮੀਦਵਾਰ ਅਤੇ ਮੌਜੂਦਾ ਸੰਸਦ ਮੈਂਬਰ ਪ੍ਰਨੀਤ ਕੌਰ ਨੂੰ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਕਿਸਾਨਾਂ ਵੱਲੋਂ ਕੇਂਦਰ ਸਰਕਾਰ ਖਿਲਾਫ ਆਪਣੀਆਂ ਮੰਗਾਂ ਨਾ ਮੰਨੇ ਜਾਣ ਦੇ ਵਿਰੋਧ 'ਚ ਭਾਜਪਾ ਉਮੀਦਵਾਰ ਸਮੇਤ ਕੇਂਦਰ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਪ੍ਰਨੀਤ ਕੌਰ ਪਾਤੜਾਂ ਦੇ ਇੱਕ ਪੈਲਸ 'ਚ ਸਮਾਗਮ 'ਚ ਪਹੁੰਚੇ ਸੀ, ਜਿੱਥੇ ਕਿ ਕਿਸਾਨ ਪੈਲਸ ਦੇ ਬਾਹਰ ਵੱਡੀ ਗਿਣਤੀ 'ਚ ਇਕੱਠੇ ਹੋ ਗਏ ਅਤੇ ਉਹਨਾਂ ਖਿਲਾਫ ਨਾਅਰੇਬਾਜ਼ੀ ਕੀਤੀ। ਨਾ ਸਿਰਫ ਪਾਤੜਾਂ, ਸਗੋਂ ਪ੍ਰਨੀਤ ਕੌਰ ਨੂੰ ਪਟਿਆਲਾ ਦੇ ਨਾਭਾ 'ਚ ਵੀ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਕਿਸਾਨ ਵੱਡੀ ਗਿਣਤੀ 'ਚ ਸੜਕਾਂ ਦੇ ਦੋਵੇਂ ਪਾਸੇ ਖੜੇ ਹੋ ਗਏ ਅਤੇ ਹੱਥਾਂ ਵਿੱਚ ਕਾਲੀਆਂ ਝੰਡੀਆਂ ਅਤੇ ਕਿਸਾਨੀ ਝੰਡੇ ਫੜ ਕੇ ਪ੍ਰਨੀਤ ਕੌਰ ਦਾ ਵਿਰੋਧ ਕੀਤਾ ਹੈ।
BJP ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕਾਂ ਦੀ ਕਾਤਲ ਪਾਰਟੀ BJP ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਦੀ ਕਾਤਲ ਪਾਰਟੀ BJP ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮਹਾਰਾਣੀ ਪ੍ਰਨੀਤ ਕੌਰ ਮੁਰਦਾਬਾਦ। ਬਾਰਡਰਾਂ ਤੇ ਆਹ ਕੱਲ ਪਰਸੋਂ ਤੇਰੀ ਭਾਜਪਾ ਸਰਕਾਰ ਨੇ ਉਹ ਸਾਡਾ ਨੌਜਵਾਨ ਸ਼ੁਭ ਕਰਨ ਗੋਲੀ ਮਾਰ ਕੇ ਮਾਰਿਆ ਤੇਰੀ ਭਾਜਪਾ ਸਰਕਾਰ ਨੇ।
ਸ਼ੁਭ ਕਰਨ।
ਇਸ ਕਰਕੇ ਤੇਰਾ ਪੂਰਨ ਤੌਰ ਤੇ ਵਿਰੋਧ ਕਰਾਂਗੇ। ਪੂਰੇ ਭਾਜਪਾ ਦਾ ਪੰਜਾਬ ਦੇ ਅੰਦਰ ਸੰਯੁਕਤ ਮੋਰਚੇ ਵੱਲੋਂ ਐਲਾਨ ਆ ਸਾਡਾ, ਡੰਕੇ ਦੀ ਚੋਟ ਤੇ ਵਿਰੋਧ ਕਰਾਂਗੇ। ਕਿੰਨਾ ਕੁ ਚਿਰ ਭੱਜੇਗੀ ਗਲੀਆਂ 'ਚ?
ਆਹ ਦੇਖੋ ਬਾਈ।
ਕਿੰਨਾ ਕੁ ਚਿਰ ਗਲੀਆਂ 'ਚ ਭੱਜੇਗੀ? ਭੱਜ ਕੇ ਨਹੀਂ ਸਰਨਾ, ਲੋਕਾਂ 'ਚ ਖੜਨਾ ਪਊਗਾ ਲੋਕਾਂ 'ਚ।
ਪ੍ਰਨੀਤ ਕੌਰ।
ਇਸ ਕਰਕੇ ਦੁਕਾਨਦਾਰ ਵੀਰੋ, ਪੰਜਾਬ ਉਜੜੂਗਾ। ਨਵੇਂ ਸ਼ਹਿਰ ਵਸ ਰਹੇ ਨੇ, ਨਵੇਂ ਸ਼ਹਿਰ ਉਹ ਇਹ ਵਸਾ ਰਹੇ ਨੇ। ਆਹ ਬਾਜ਼ਾਰ ਉਜੜਨਗੇ, ਬਾਜ਼ਾਰ ਵਗ ਜਾਂਦੇ। ਨਵਾਂ ਸ਼ਹਿਰ ਵਸ ਗਿਆ, ਉੱਥੇ ਲੋਕ ਪੈਂਟਾਂ ਲੈਣ ਜਾਂਦੇ ਨੇ, ਉੱਥੇ ਕਮੀਜ਼ਾਂ ਲੈਣ ਜਾਂਦੇ ਨੇ। ਇਹਨਾਂ ਦੇ ਵਸਾਏ ਹੋਏ ਸ਼ਹਿਰ ਨੇ, ਸ਼ਹਿਰਾਂ ਨੂੰ ਉਜਾੜਨਗੇ, ਦੁਕਾਨਾਂ ਉਜੜਨਗੀਆਂ। ਇਸ ਕਰਕੇ ਕਿਸਾਨੀ ਉਜੜੂਗੀ। ਜੇ ਕਿਸਾਨੀ ਉਜੜ ਗਈ, ਕੱਖ ਨਹੀਂ ਹੋ ਰਹਿਣਾ। ਮਜ਼ਦੂਰ ਮਰਨਗੇ, ਛੋਟੇ ਦੁਕਾਨਦਾਰ ਮਰਨਗੇ, ਛੋਟੀ ਇੰਡਸਟਰੀ ਮਰੂਗੀ। ਇਸ ਕਰਕੇ ਪੰਜਾਬ ਦੇ ਲੋਕਾਂ ਤੁਹਾਨੂੰ ਬੇਨਤੀ ਕਰਦੇ ਹਾਂ, ਸਾਡੇ ਨਾਲ ਡਰਾਮੇਬਾਜ਼ੀਆਂ ਖੇਡਦੇ ਨੇ। ਉਧਰੋਂ ਝੁੱਗਾ ਚੱਕਿਆ ਦੂਜੀ ਪਾਰਟੀ 'ਚ, ਦੂਜੀ 'ਚੋਂ ਝੁੱਗਾ ਚੱਕਿਆ ਦੂਜੀ ਪਾਰਟੀ 'ਚ। ਪੰਜ ਸਾਲ ਉਧਰੋਂ ਲੁੱਟਦੇ ਨੇ, ਫਿਰ ਪੰਜ ਸਾਲ ਉਧਰੋਂ ਲੁੱਟਦੇ ਨੇ। ਲੁੱਟਣਾ ਬੰਦ ਨਹੀਂ ਕਰਦੇ। ਅਸੀਂ ਕਹਿੰਦੇ ਹਾਂ ਲੁੱਟਣਾ ਬੰਦ ਕਰਕੇ ਰਾਜਨੀਤੀ ਕਰੋ। ਸਾਨੂੰ ਸਕੂਲ ਚਾਹੀਦੇ ਆ, ਹਸਪਤਾਲ ਚਾਹੀਦੇ ਆ, ਸਾਨੂੰ ਰੁਜ਼ਗਾਰ ਚਾਹੀਦਾ। ਸਾਡਾ ਸਾਰਾ ਕੁਝ ਉਜਾੜ ਦਿੱਤਾ ਇਹ ਸਰਕਾਰ ਨੇ। ਇਸ ਕਰਕੇ ਅੱਜ ਇਹ ਵੱਡੇ ਪੱਧਰ ਤੇ ਭਰਾਵੋ ਆਹ ਬਾਜ਼ਾਰਾਂ ਨੂੰ ਖਾਣਗੇ। ਵੱਡੇ ਮੌਲਾਂ ਨੂੰ ਇਜਾਜ਼ਤਾਂ ਦੇ ਦਿੱਤੀਆਂ, ਵੱਡੇ ਮੌਲ ਬਣਨਗੇ। ਮਤ ਭੁੱਲਿਓ ਵੀ ਇਹ ਤੁਹਾਡੇ ਬਣ ਜਾਣਗੇ। ਇਹ ਭੁਲੇਖਾ, ਇਹ ਸਾਰਾ ਕੁਝ ਖਾਣਗੇ। ਇਸ ਕਰਕੇ ਆਪਾਂ ਨੂੰ ਰੋਟੀ ਤੋਂ ਮੁਹਤਾਜ ਕਰਨਗੇ, ਰੋਟੀ ਤੋਂ ਇਹਨਾਂ ਤੋਂ ਮੰਗ ਕੇ ਖਾਣੀ ਪਿਆ ਕਰੂਗੀ, ਇਹਨਾਂ ਦੇ ਦਰਵਾਜ਼ੇ ਜਾਣਾ ਪਿਆ ਕਰੂਗਾ, ਤਾਂ ਇਹਨਾਂ ਦੇ ਮਗਰ ਪਏ ਆ। ਤੁਹਾਨੂੰ ਸਾਡੀ ਗੱਲ ਬੁਰੀ ਲੱਗ ਸਕਦੀ ਹੈ। ਦੁਕਾਨਦਾਰੋ, ਕੱਲੇ ਬਹਿ ਕੇ ਦੇਖ ਲਿਓ, ਜੇ ਨਹੀਂ ਗਏ ਤੇ ਜਾਇਓ। ਆਹ ਪਟਿਆਲੇ ਬਣ ਰਿਹਾ, ਰੋਡਾਂ ਦੇ ਉੱਤੇ ਬਾਜ਼ਾਰ ਵਸ ਗਏ, ਆਹ ਘਾਬਦੀ ਬਣ ਗਿਆ। ਇਹ ਬਾਜ਼ਾਰਾਂ 'ਚ ਨਹੀਂ ਸੱਜਣੋਂ ਵੜਨਾ ਕੋਈ, ਕਿਉਂ ਇਹ ਬਾਜ਼ਾਰਾਂ 'ਚ ਗੱਡੀਆਂ ਖੜਨ ਨੂੰ ਥਾਂ ਨਹੀਂ। ਇੱਥੇ ਪਾਣੀ ਵਾਲੀਆਂ ਝੀਲਾਂ ਨਹੀਂ ਹੈਗੀਆਂ ਵੀ ਆਹ ਬਾਜ਼ਾਰਾਂ 'ਚ ਵੜੂਗਾ ਕੋਈ। ਆਉਣ ਵਾਲੇ ਸਮੇਂ, ਆਉਣ ਵਾਲੇ ਪੰਜ ਸਾਲ ਨੂੰ ਮੇਰਾ ਬੋਲਿਆ ਯਾਦ ਰੱਖਿਓ, ਛੋਟੀ ਦੁਕਾਨਦਾਰ ਖੁਦਕੁਸ਼ੀ ਕਰੂਗੀ, ਖੁਦਕੁਸ਼ੀ। ਇਸ ਕਰਕੇ ਉਹੀ ਕੁਛ ਬਣਾਉਣ ਵਾਸਤੇ ਇਹਨਾਂ ਨੇ ਭਾਜਪਾ ਛਾਲਾਂ ਮਾਰੀਆਂ ਨੇ। ਇਹ ਪੰਜਾਬ ਨੂੰ ਉਜਾੜਨਗੇ। ਪੰਜਾਬ ਦੇ ਲੋਕੋ, ਇਸ ਕਰਕੇ ਬੇਨਤੀ ਕਰਨਾ ਆ ਭਰਾਵੋ, ਅਸੀਂ ਤਾਂ ਇਹਨਾਂ ਦੇ ਮਗਰ ਰਹਾਂਗੇ। ਤੁਸੀਂ ਆਪਣਾ ਮਨ ਬਣਾ ਲਿਓ ਵੀ ਅਸੀਂ।
ਹਾਲਾਂਕਿ ਇਸ ਦੌਰਾਨ ਪੁਲਿਸ ਵੱਲੋਂ ਮਜ਼ਬੂਤ ਸੁਰੱਖਿਆ ਪ੍ਰਬੰਧ ਕੀਤੇ ਗਏ ਸੀ, ਪਰ ਇਸ ਦੇ ਬਾਵਜੂਦ ਵੀ ਕਿਸਾਨ ਆਪਣੀ ਥਾਂ ਤੇ ਡਟੇ ਰਹੇ ਅਤੇ ਪ੍ਰਨੀਤ ਕੌਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਕਿਸਾਨਾਂ ਦਾ ਇਲਜ਼ਾਮ ਹੈ ਕਿ ਕੇਂਦਰ ਸਰਕਾਰ ਵੱਲੋਂ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਗਿਆ ਅਤੇ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਤੇ ਕਿਸਾਨਾਂ ਉੱਪਰ ਅਥਰੂ ਗੈਸ ਦੇ ਗੋਲੇ ਚਲਾਏ ਗਏ, ਜਿਸ ਤੋਂ ਬਾਅਦ ਹੁਣ ਕਿਸਾਨਾਂ ਨੇ ਐਲਾਨ ਕੀਤਾ ਹੈ ਕਿ ਜਿਹੋ ਜਿਹਾ ਵਿਹਾਰ ਕੇਂਦਰ ਸਰਕਾਰ ਨੇ ਕਿਸਾਨਾਂ ਨਾਲ ਕੀਤਾ ਹੈ, ਉਹੋ ਜਿਹਾ ਵਿਹਾਰ ਉਹ ਭਾਜਪਾ ਦੇ ਉਮੀਦਵਾਰਾਂ ਨਾਲ ਕਰਨਗੇ ਅਤੇ ਉਹਨਾਂ ਨੂੰ ਪਿੰਡਾਂ ਵਿੱਚ ਨਹੀਂ ਵੜਨ ਦੇਣਗੇ। Bureau report, Central Punjab T V.